ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ ਵਿਰੋਧੀ ਧਿਰਾਂ ਨੂੰ ਘੇਰਦੇ ਵੇਖੇ ਜਾ ਸਕਦੇ ਆ। ਬਹੁਤ ਸਾਰੇ ਬਿਆਨ, ਬਹੁਤ ਸਾਰੀਆਂ ਟਿੱਪਣੀਆਂ ਤੇ ਹਮਲਾਵਰ ਰੁਖ ਜਿਸ ਤਰ੍ਹਾਂ ਦਾ ਪੰਜਾਬ ਦੇ ਮੁੱਖ ਮੰਤਰੀ ਦਾ ਵਿਰੋਧੀ ਧਿਰਾਂ ਦੇ ਪ੍ਰਤੀ ਦੇਖਿਆ ਜਾਂਦਾ ਹੈ, ਤਾਂ ਇਸ ਗੱਲ ਦੀ ਖੂਬ ਚਰਚਾ ਬਣੀ ਸੀ ਕਿ ਕਿਸ ਤਰ੍ਹਾਂ ਮੌਜੂਦਾ ਮਾਹੌਲ ਦੀ ਸਿਆਸਤ ਦੇ ਵਿੱਚ ਸਿਆਸਤਦਾਨ ਕਿਸ ਤਰ੍ਹਾਂ ਦੀ ਸਿਆਸਤ ਕਰਦੇ ਆ ਤੇ ਨੀਵੇਂ ਪੱਧਰ ਦੀ ਸਿਆਸਤ ਦਾ ਖਮਿਆਜਾ ਇਹਨਾਂ ਸਿਆਸਤਦਾਨਾਂ ਨੂੰ ਖੁਦ ਹੀ ਭੁਗਤਣਾ ਪੈਂਦਾ ਹੈ, ਜਿਸ ਦੀ ਲੋਕ ਖੂਬ ਚਰਚਾ ਕਰ ਰਹੇ ਸੀ। ਜਿਸ ਤਰ੍ਹਾਂ ਅਕਸਰ ਹੀ ਕੋਸ਼ਿਸ਼ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਵਿਰੋਧੀ ਧਿਰਾਂ ਨੂੰ ਨੀਵਾਂ ਕਿਵੇਂ ਦਿਖਾਇਆ ਜਾਵੇ, ਵਿਰੋਧੀ ਧਿਰਾਂ ਨੂੰ ਘੇਰਿਆ ਕਿੱਦਾਂ ਜਾਵੇ। ਬਹੁਤ ਸਾਰੇ ਤਮਾਮ ਮੁੱਦਿਆਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਅਕਸਰ ਆਖਦੇ ਹੈ ਕਿ ਰਵਾਇਤੀ ਪਾਰਟੀਆਂ ਨੇ ਪੰਜਾਬ ਦੇ ਖਜ਼ਾਨੇ ਦੀ ਲੁੱਟ ਕੀਤੀ ਹੈ ਤੇ ਹੋਰ ਭਖਦੇ ਮੁੱਦਿਆਂ ਨੂੰ ਲੈ ਕੇ ਜਿਸ ਤਰ੍ਹਾਂ ਵਿਰੋਧੀ ਧਿਰਾਂ ਨੂੰ ਘੇਰਿਆ ਜਾ ਰਿਹਾ ਹੈ, ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਚੋਣਾਂ ਦੇ ਨੇੜੇ ਤੇੜੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਨ ਦੀ ਤਿਆਰੀ ਕੀਤੀ ਹੋਈ ਹੈ। ਜੇ ਉਸ ਤਿਆਰੀ ਨੂੰ ਵੇਖਿਆ ਜਾਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੋਵੇਂ ਪਾਸੇ ਤੋਂ ਘੇਰਾ ਪਾਇਆ ਜਾਏਗਾ, ਇੱਕ ਤਾਂ ਧਰਮ ਦੇ ਪੱਖ ਤੋਂ ਤੇ ਦੂਸਰਾ ਰਾਜਨੀਤੀ ਦੇ ਪੱਖ ਤੋਂ। ਗੁਰਦੁਆਰਾ ਅਕਾਲ ਬੁੰਗਾ ਵਿੱਚ ਚੱਲੀ ਗੋਲੀ ਨੂੰ ਲੈ ਕੇ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਉਹ ਰਿਪੋਰਟ ਕੁਝ ਦਿਨ ਪਹਿਲਾਂ ਹੀ ਜਨਤਕ ਕੀਤੀ ਗਈ ਹੈ, ਤੇ ਜਿਸ ਤੋਂ ਬਾਅਦ ਸਪਸ਼ਟ ਹੁੰਦਾ ਹੈ ਕਿ ਅਗਲਾ ਐਕਸ਼ਨ shriakaltakahatsahib ਵੱਲੋਂ ਕੀ ਹੋਵੇਗਾ। ਤੇ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਜੇ ਉਸ ਰਿਪੋਰਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ ਜਾਂ ਇਸ ਕਰਕੇ ਜ਼ਿੰਮੇਵਾਰ ਮੰਨਿਆ ਜਾ ਰਿਹਾ ਕਿ ਕਿਉਂਕਿ ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਕੋਲ ਹੈ ਤੇ ਗੋਲੀ ਚਲਾਉਣ ਦੇ ਹੁਕਮ ਗੁਰਦੁਆਰਾ ਅਕਾਲ ਬੁੰਗਾ ਦੇ ਵਿੱਚ ਕਿਸ ਨੇ ਦਿੱਤੇ, ਕਿਉਂ ਦਿੱਤੇ ਤੇ ਆਖਰ ਗੁਰਦੁਆਰਾ ਸਾਹਿਬ ਵਿੱਚ ਗੋਲੀ ਚੱਲੀ ਹੀ ਕਿਉਂ? ਬਹੁਤ ਸਾਰੇ ਸਵਾਲ ਨੇ ਜਿਸ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਸਮੇਂ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਪ੍ਰਤੀ ਵੱਡਾ ਐਕਸ਼ਨ ਕੀਤਾ ਜਾ ਸਕਦਾ ਹੈ। ਤੇ ਇੱਥੋਂ ਤੱਕ ਕਿ ਜਿਹੜੀ ਖਬਰ ਸਾਡੇ ਕੋਲ ਹੈ ਉਸ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਤਲਬ ਵੀ ਕੀਤਾ ਜਾ ਸਕਦਾ ਹੈ। ਜੇ ਦੂਜੇ ਪਾਸੇ ਵੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਹੁਣ ਤਿੱਖੀ ਤਿਆਰੀ ਕਰਦਾ ਨਜ਼ਰ ਆ ਰਿਹਾ ਹੈ। ਹੁਣ sukhbirsinghbadal ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਇੱਕ ਮਾਣਹਾਨੀ ਦਾ ਮੁਕੱਦਮਾ ਠੋਕਿਆ ਤੇ ਮੁਕਤਸਰ ਸਾਹਿਬ ਦੀ ਅਦਾਲਤ ਦੇ ਵਿੱਚ ਜਾ ਕੇ ਇਸ ਗੱਲ ਦੀ ਪੁਸ਼ਟੀ ਖੁਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀ ਹੈ।
ਅਸੀਂ ਉਹਨੂੰ, ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ।
ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ, ਉਹ ਬਾਦਲ ਸਾਹਿਬ ਦੇ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ, ਤੇ ਕਿਹੜੇ ਸਾਲ ਕੱਢੀ ਆ, ਹੁਣ ਜਦੋਂ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ।
ਰਹਿੰਦੇ ਨੇ।
ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ, ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ।
ਜਿਵੇਂ ਹੀ ਇਹ ਖਬਰ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਵੀ ਇੱਕ ਜਵਾਬ ਦੇਖਣ ਨੂੰ ਮਿਲਿਆ। ਉਹਨਾਂ ਨੇ ਵੀ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਫੇਰ ਹਮਲਾ ਕੀਤਾ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਜੇ ਤਾਂ ਬਾਲਾਸਰ ਨਹਿਰ ਤੇ ਫਾਰਮ ਬਾਰੇ ਹੀ ਖੁਲਾਸਾ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਕਾਗਜ਼ ਉਹਨਾਂ ਦੇ ਕੋਲੇ ਮੌਜੂਦ ਨੇ, ਜਿਸ ਦੇ ਵਿੱਚ ਸੁੱਖ ਵਿਲਾਸ ਬਾਰੇ ਖੁਲਾਸਾ ਹੋਏਗਾ, ਬੱਸਾਂ ਬਾਰੇ ਖੁਲਾਸਾ ਹੋਏਗਾ ਤੇ ਕਿਸ ਤਰ੍ਹਾਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਕੀਤੀ ਗਈ ਹੈ, ਤਾਂ ਇਸ ਦਾ ਹਿਸਾਬ ਵੀ ਸਰਕਾਰ ਨੂੰ ਲੈਣਾ ਆਉਂਦਾ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਪੇਚਾ ਸੁਖਬੀਰ ਸਿੰਘ ਬਾਦਲ ਤੇ ਭਗਵੰਤ ਸਿੰਘ ਮਾਨ ਹੋਰਾਂ ਦੇ ਵਿਚਾਲੇ ਇੱਕ ਲੜਾਈ ਦੇ ਰੂਪ ਵਿੱਚ ਸਾਹਮਣੇ ਆਏਗਾ। ਤੇ ਕੁਝ ਦਿਨ ਪਹਿਲਾਂ ਹੀ ਇੱਕ ਤਿਆਰੀ ਜਿਹੜੀ ਸਰਕਾਰ ਨੇ ਕੀਤੀ ਸੀ ਕਿ ਕਿਸ ਤਰ੍ਹਾਂ ਬਿਜਲੀ ਸਮਝੌਤੇ ਹੋਇਆ ਤੇ ਉਸ ਦੀ ਜਾਂਚ ਵੀ ਵਿਜੀਲੈਂਸ ਨੂੰ ਸੌਂਪੀ ਗਈ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਸਰਕਾਰ ਵੀ ਜਿੱਥੇ ਅੰਦਰ ਖਾਤੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਨ ਦੀ ਤਿਆਰੀ ਕਰ ਰਹੀ ਸੀ, ਤਾਂ ਉਸ ਦੇ ਮੱਦੇਨਜ਼ਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਦਾਲਤ ਵਿੱਚ ਘੜੀਸਣ ਦਾ ਫੈਸਲਾ ਕੀਤਾ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਹੁਣ ਤੱਕ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਦਾ ਹੈ ਤੇ ਕਿਸ ਤਰ੍ਹਾਂ ਐਸ ਵਾਈ ਐਲ ਦੇ ਮੁੱਦੇ ਦੇ ਉੱਤੇ ਉਸਨੇ ਇਸ ਗੱਲ ਦਾ ਖੁਲਾਸਾ ਉਸ ਡਿਬੇਟ ਦੇ ਵਿੱਚ ਕੀਤਾ ਸੀ, ਜਿਸ ਦੇ ਵਿੱਚ ਕੇਵਲ ਤੇ ਕੇਵਲ ਭਗਵੰਤ ਮਾਨ ਹੋਰੀ ਖੁਦ ਹੀ ਬੋਲਦੇ ਸਨ। ਤਾਂ ਉਸ ਸਮੇਂ ਪੰਜਾਬ ਦੇ ਲੋਕ ਚਾਹੁੰਦੇ ਸੀ ਕਿ ਸਰਕਾਰ ਅਠਾਰਾਂ ਮਹੀਨਿਆਂ ਦਾ ਹਿਸਾਬ ਦੇਵੇ ਕਿ ਆਖਰ ਕਿਸ ਤਰ੍ਹਾਂ ਸਰਕਾਰ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਹਾਸਲ ਕੀਤੀ ਹੈ। ਤਾਂ ਇੱਕ ਕਰੋੜ ਦੇ ਕਰੀਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਭਗਵੰਤ ਸਿੰਘ ਮਾਨ ਹੋਰਾਂ ਤੇ ਮੁਕੱਦਮਾ ਠੋਕਿਆ ਤੇ ਇਹ ਗੱਲ ਕਹੀ ਹੈ ਕਿ ਹੁਣ ਭਗਵੰਤ ਮਾਨ ਨੂੰ ਮੁਕਤਸਰ ਦੀ ਧਰਤੀ ਤੇ ਆ ਕੇ ਇਹ ਦੱਸਣਾ ਪਏਗਾ ਕਿ ਕਿਸ ਤਰ੍ਹਾਂ ਉਸਨੇ ਬਾਦਲ ਪਰਿਵਾਰ ਨੂੰ ਟਾਰਗੇਟ ਕੀਤਾ ਹੈ। ਤਾਂ ਮੈਂ ਪੰਜਾਬ ਬੋਲਦਾ ਬਹਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਦੱਸਿਆ ਸੀ ਕਿ ਉੱਨੀ ਸੌ ਬਵੰਜਾ ਦੇ ਵਿੱਚ ਕਿਸ ਤਰ੍ਹਾਂ ਨਹਿਰੀ ਪਾਣੀ ਹਾਸਲ ਕਰਨ ਲਈ ਬਾਲਾਸਰ ਫਾਰਮ ਤੱਕ ਨਹਿਰ ਪਹੁੰਚਾਈ ਗਈ, ਤਾਂ ਦੂਜੇ ਪਾਸੇ ਇੱਕ ਨਿੱਜੀ ਚੈਨਲ ਵੱਲੋਂ ਵੀ ਬਾਲਾਸਰ ਫਾਰਮ ਦੇ ਨੇੜੇ ਤੇੜੇ ਜਾ ਕੇ ਪੂਰੀ ਸਥਿਤੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੇ ਬਾਲਾਸਰ ਫਾਰਮ ਬਾਰੇ ਜੋ ਬੋਲਿਆ ਉਹ ਸੱਚ ਹੈ। ਤੇ ਉਹ ਤਸਵੀਰ ਜਿਹੜੀ ਨਿੱਜੀ ਚੈਨਲ ਤੇ ਦੇਖਣ ਨੂੰ ਮਿਲੀ ਸੀ, ਤਾਂ ਉਸ ਦੇ ਵਿੱਚ ਸਿੱਧੇ ਤੌਰ ਤੇ ਬਾਦਲ ਪਰਿਵਾਰ ਹੀ ਟਾਰਗੇਟ ਹੋ ਰਿਹਾ ਸੀ ਕਿ ਕਿਸ ਤਰ੍ਹਾਂ ਬਾਦਲਾਂ ਨੇ ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਹਰਿਆਣਾ ਦੇ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਨਾਲ ਦੋਸਤੀ ਪੁਗਾਈ ਤੇ ਜ਼ਮੀਨਾਂ ਹਾਸਲ ਕਰਨ ਲਈ ਤੇ ਇੱਥੋਂ ਤੱਕ ਕਿ ਬਾਲਾਸਰ ਫਾਰਮ ਬਣਵਾਇਆ ਤੇ ਬਾਲਾਸਰ ਫਾਰਮ ਤੱਕ ਕਿਸ ਤਰ੍ਹਾਂ ਨਹਿਰ ਪਹੁੰਚਾਈ ਗਈ, ਤਾਂ ਪਾਣੀ ਖੁਦ ਦੇ ਖੇਤਾਂ ਨੂੰ ਪਹੁੰਚਾਉਣ ਲਈ ਬਾਦਲ ਪਰਿਵਾਰ ਨੇ ਨਿੱਜੀ ਤੌਰ ਤੇ ਲਾਹਾ ਲਿਆ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਦੇ ਉੱਤੇ ਉਸ ਝੂਠ ਨੂੰ ਬੇਨਕਾਬ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਇੱਕ ਲੀਗਲ ਨੋਟਿਸ ਭੇਜਿਆ ਸੀ ਕਿ ਜਵਾਬ ਜਲਦ ਦਿੱਤਾ ਜਾਵੇ, ਤੇ ਪੰਦਰਾਂ ਦਿਨ ਪਹਿਲਾਂ ਇੱਕ ਹੋਰ ਨੋਟਿਸ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜਿਆ ਗਿਆ ਸੀ ਕਿ ਜਿਹੜਾ ਝੂਠ ਉਹਨਾਂ ਨੇ ਬੋਲਿਆ ਉਸ ਉੱਤੇ ਉਹ ਮਾਫੀ ਮੰਗ ਸਕਦੇ ਆ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਅੱਗੋਂ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦੀ ਲੁੱਟ ਇਹਨਾਂ ਸਿਆਸਤਦਾਨਾਂ ਨੇ ਕੀਤੀ ਹੈ, ਉਸ ਦਾ ਝੂਠ ਬੇਨਕਾਬ ਕਰਾਂਗੇ, ਲੋਕਾਂ ਦੇ ਸਾਹਮਣੇ ਰੱਖਾਂਗੇ। ਤੇ ਮੁੜ ਹੁਣ ਸੁਖਬੀਰ ਸਿੰਘ ਬਾਦਲ ਨੇ ਮਾਣਹਾਨੀ ਮੁਕੱਦਮਾ ਠੋਕ ਕੇ ਇਸ ਗੱਲ ਦੀ ਤਿਆਰੀ ਕਰ ਲਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸ ਤਰ੍ਹਾਂ ਅਦਾਲਤ ਤੱਕ ਲਿਆਂਦਾ ਜਾਵੇ। ਤਾਂ ਇਸ ਗੱਲ ਦੇ ਉੱਤੇ ਵੀ ਕਾਫੀ ਸਿਆਸਤ ਦੇ ਵਿੱਚ ਚਰਚਾ ਬਣੀ ਹੈ ਕਿ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਸਿਆਸਤਦਾਨਾਂ ਦਾ ਖਹਿੜਾ ਮਾਫੀ ਮੰਗ ਕੇ ਹੀ ਛੁੱਟਦਾ ਦਿਖਾਈ ਦਿੰਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਬਿਕਰਮ ਮਜੀਠੀਆ ਤੋਂ ਮਾਫੀ ਮੰਗ ਚੁੱਕੇ ਹੈ। ਸੰਜੇ ਸਿੰਘ ਤੇ ਇੱਕ ਹੋਰ ਨੇਤਾ ਇਹਨਾਂ ਦੇ, ਉਹ ਵੀ ਹੁਣ ਬਿਕਰਮ ਮਜੀਠੀਆ ਤੋਂ ਮਾਫੀਆਂ ਮੰਗਣ ਲਈ ਕਾਹਲੇ ਦਿਖਾਈ ਦਿੰਦੇ ਆ। ਤਾਂ ਲਗਾਤਾਰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਜਿਸ ਤਰ੍ਹਾਂ ਦੀਆਂ ਪੇਸ਼ੀਆਂ ਅਰਵਿੰਦ ਕੇਜਰੀਵਾਲ ਨੂੰ ਭੁਗਤਣੀਆਂ ਪਈਆਂ ਸੀ, ਤਾਂ ਪੰਜਾਬ ਦੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵਲੰਟਰਾਂ ਨੇ ਅਰਵਿੰਦ ਕੇਜਰੀਵਾਲ ਦੀ ਇਸ ਮਾਫੀ ਦੇ ਉੱਤੇ ਨਾਰਾਜ਼ਗੀ ਦਿਖਾਈ ਸੀ ਤੇ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਮਨ ਵਿੱਚ ਗੁੱਸਾ ਰੱਖਿਆ ਸੀ ਕਿ ਆਖਰ ਜਦੋਂ ਸਿਆਸਤਦਾਨ ਇਸ ਕਦਰ ਅੱਗੇ ਵੱਧ ਜਾਣ ਤਾਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਅਜਿਹਾ ਕਦਮ ਨਹੀਂ ਸੀ ਚੁੱਕਣਾ ਚਾਹੀਦਾ। ਆਖਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਜਿਵੇਂ ਹੀ ਬਿਕਰਮ ਮਜੀਠੀਆ ਤੋਂ ਮਾਫੀ ਮੰਗੀ ਤਾਂ ਵੱਡੀ ਕਿਰਕਰੀ ਦਾ ਸਾਹਮਣਾ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਸੀ। ਹੁਣ ਸੰਜੇ ਸਿੰਘ ਤੇ ਇੱਕ ਹੋਰ ਲੀਡਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਹੁਣ ਬਿਕਰਮ ਮਜੀਠੀਆ ਤੋਂ ਮਾਫੀਆਂ ਮੰਗਦੇ ਦਿਖਾਈ ਦਿੰਦੇ ਆ। ਤਾਂ ਬਿਕਰਮ ਮਜੀਠੀਆ ਨੇ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਸਿਆਸਤਦਾਨ ਕਰਦੇ ਆ, ਉਹ ਸਿਆਸਤ ਤੱਕ ਤਾਂ ਠੀਕ ਨੇ, ਪਰੰਤੂ ਜਿਸ ਤਰ੍ਹਾਂ ਪਰਿਵਾਰਾਂ ਦੇ ਉੱਤੇ ਨਿੱਜੀ ਹਮਲੇ ਕੀਤੇ ਜਾਂਦੇ ਆ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਬਿਕਰਮ ਮਜੀਠੀਆ ਦੇ ਪਰਿਵਾਰਕ ਤੌਰ ਤੇ ਨਿੱਜੀ ਹਮਲਾ ਕੀਤਾ ਸੀ ਅਰਬੀ ਘੋੜਿਆਂ ਨੂੰ ਲੈ ਕੇ, ਉਸ ਦਾ ਖੁਲਾਸਾ ਵੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਕਰ ਸਕੇ। ਤੇ ਜਿਵੇਂ ਹੀ ਹੁਣ ਬਿਕਰਮ ਮਜੀਠੀਆ ਨੇ ਇੱਕ ਉਹਨਾਂ ਦੀ ਸਪੁੱਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਿਆਂਦੀ ਜਾਂ ਜਨਤਕ ਕੀਤੀ, ਤਾਂ ਉਸ ਤੋਂ ਬਾਅਦ ਜਿਹੜਾ ਸਰਕਾਰ ਵੱਲੋਂ ਸਮਨਿੰਗ ਦਾ ਸਿਲਸਿਲਾ ਬਿਕਰਮ ਮਜੀਠੀਆ ਦੇ ਪ੍ਰਤੀ ਸ਼ੁਰੂ ਕੀਤਾ ਹੈ, ਤਾਂ ਉਹ ਵੀ ਦਿਖਾਈ ਸਾਰਿਆਂ ਨੂੰ ਦਿੰਦਾ ਹੈ। ਤਾਂ ਇਸ ਗੱਲ ਦੇ ਵਿੱਚ ਬਹੁਤ ਸਾਰੇ ਲੋਕ ਇਸ ਗੱਲ ਨੂੰ ਅਕਸਰ ਕਹਿੰਦੇ ਨਜ਼ਰ ਆਉਂਦੇ ਆ ਕਿ ਸਿਆਸਤਦਾਨਾਂ ਨੂੰ ਥੋੜੀ ਗਰੀਮਾ ਰੱਖਣੀ ਚਾਹੀਦੀ ਹੈ, ਸਿਆਸਤਦਾਨਾਂ ਨੂੰ ਥੋੜੀ ਮਰਿਆਦਾ ਰੱਖਣੀ ਚਾਹੀਦੀ ਹੈ। ਤੋਂ ਹੁਣ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਘਿਰਦੇ ਨਜ਼ਰ ਆ ਰਹੇ ਹੈ, ਤਾਂ ਇੱਕ ਤਾਂ ਸਾਹਮਣੇ ਨਜ਼ਰ ਆ ਰਿਹਾ sukhbirsinghbadal ਤੇ ਦੂਜੇ ਪਾਸੇ shriakaltakahatsahib ਤੱਕ ਗੁਰਦੁਆਰਾ ਅਕਾਲ ਬੁੰਗਾ ਦੇ ਮਾਮਲੇ ਦੇ ਵਿੱਚ ਜਿਹੜੀ ਰਿਪੋਰਟ ਪਹੁੰਚੀ ਹੈ, ਤਾਂ ਉਸ ਰਿਪੋਰਟ ਦੇ ਉੱਤੇ ਵੀ ਜਲਦ ਕੋਈ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦੇ ਪ੍ਰਤੀ ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਬਰਗਾੜੀ ਤੇ ਕੋਟਕਪੂਰਾ ਮਾਮਲੇ ਦੇ ਵਿੱਚ ਗੋਲੀ ਕਾਂਡ ਨੂੰ ਲੈ ਕੇ ਬਾਦਲ ਪਰਿਵਾਰ ਨੂੰ ਟਾਰਗੇਟ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਗਿਆ, ਤਾਂ ਜਿਸ ਤਰ੍ਹਾਂ ਬਰਗਾੜੀ ਜਾਂ ਕੋਟਕਪੂਰਾ ਕਾਂਡ ਵਿੱਚ ਗੋਲੀ ਚੱਲੀ ਸੀ, ਨੌਜਵਾਨ ਮਰੇ ਸੀ, ਤਾਂ ਉਸ ਦੀ ਜ਼ਿੰਮੇਵਾਰੀ ਵੀ ਬਾਦਲ ਸਰਕਾਰ ਦੇ ਉੱਤੇ ਹੀ ਪਾਉਂਦੇ ਆ ਪੰਜਾਬ ਦੇ ਸਿਆਸਤਦਾਨ। ਤੇ ਹੁਣ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੱਸਣ, ਤੇ ਦੂਜੇ ਪਾਸੇ ਧਾਰਮਿਕ ਪੱਖ ਤੋਂ ਵੀ ਕੁਝ ਸਿਆਸਤਦਾਨ ਇਹ ਗੱਲ ਆਖਦੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਕੋਲ ਗ੍ਰਹਿ ਵਿਭਾਗ ਸੀ ਤੇ ਗੁਰਦੁਆਰਾ ਅਕਾਲ ਬੁੰਗਾ ਵਿੱਚ ਚੱਲੀ ਗੋਲੀ ਕਿਸ ਦੇ ਹੁਕਮਾਂ ਤੇ ਚੱਲੀ ਹੈ। ਤੇ ਜਿਸ ਤਰ੍ਹਾਂ ਦੀ ਜਵਾਬਦੇਹੀ ਹੁਣ ਤੱਕ ਸਿਆਸਤਦਾਨ ਸਿਆਸਤ ਕਰਕੇ ਬੇਅਦਬੀ ਜਾਂ ਬਰਗਾੜੀ ਕਾਂਡ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿੰਮੇਵਾਰ ਬਣਾ ਰਹੇ ਸੀ, ਤਾਂ ਹੁਣ ਇੱਕ ਵਾਰ ਫੇਰ ਧਾਰਮਿਕ ਪੱਖ ਤੋਂ ਗੁਰਦੁਆਰਾ ਅਕਾਲ ਗੋਲੀਕਾਂਡ ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤਲਬ ਹੁੰਦੇ ਨਜ਼ਰ ਆਉਣਗੇ।